ਫਰੀਦਾ ਮਹੱਲ ਨਿਸਖਣ ਰਹਿ ਗਏ, ਵਾਸਾ ਆਇਆ ਤਲ, ਗੋਰਾਂ ਸੇ ਨਿਮਾਣੀਆਂ ਬੈਸਣ ਰੂਹਾਂ ਮੱਲ।
ਮਹਿਲ ਨਿਸੱਖਣ ਰਹਿ ਗਏ। ਇੱਕ ਹੁੰਦਾ ਸੱਖਣ, ਇੱਕ ਨਿਸੱਖਣ।
ਨਿਸਖਣ
ਸੱਖਣ ਤੇ ਉਲਟ ਹੋ ਗਿਆ ਹੁਣ ਇਹ। ਸੱਖਣ ਤਾਂ ਖਾਲੀ, ਨਿਸੱਖਣ ਜਿਹੜਾ ਖਾਲੀ ਨਾ ਹੋਵੇ। ਜਿਹੜਾ ਨਿਸੱਖਣ ਮਹਿਲ ਹੈ, ਖਾਲੀ ਹੈ, ਉੱਥੇ ਭੂਤ ਵਸਦੇ ਹੁੰਦੇ ਨੇ।
ਵਾਸਾ ਆਇਆ ਤਲ,
ਦੇਖਿਆ ਨਾ ਬੜੇ ਬੜੇ ਮਹਿਲਾਂ ਜਿੱਥੇ ਖਾਲੀ ਨੇ, ਕਹਿੰਦੇ ਇੱਥੇ ਭੂਤ ਨੇ, ਡਰ ਲੱਗਦਾ। ਮਹਿਲ ਨਿਸੱਖਣ ਰਹਿ ਗਏ,
ਵਾਸਾ ਆਇਆ ਤਲ,
ਵਾਸਾ ਆਇਆ ਤਲ। ਜਦੋਂ ਥੱਲੇ ਵਸ ਗਿਆ ਨਾ ਜਾ ਕੇ, ਤ੍ਰਿਕੁਟੀ ਛੱਡਤੀ ਜਾਂ ਬਸਿਆ, ਫਿਰ ਖਾਲੀ ਨਹੀਂ ਮਹਿਲ, ਫਿਰ ਨਿਸੱਖਣ ਖਾਲੀ ਨਹੀਂ ਰਿਹਾ, ਉਹ ਬਚ ਗਿਆ। ਜਿਹੜਾ ਮਹਿਲ ਖਾਲੀ ਨਹੀਂ ਨਾ ਹੈ, ਉਹ ਮਾਲਕ ਜਿਹੜਾ ਅੰਦਰ ਬੈਠਾ ਉਹ ਬਚਾਉਂਦਾ। ਜਿਹੜਾ ਘਰ ਦੇ ਵਿੱਚ ਕੋਈ ਰਹੇ ਨਾ, ਘਰ ਆਪ ਹੀ ਢਹਿ ਜਾਂਦਾ ਥੋੜਾ ਚਿਰ ਬਾਅਦ। ਕਹਿੰਦੇ ਘਰ ਉੱਧਰ ਜਾਂਦਾ ਜੇ ਵਿੱਚ ਬੰਦੇ ਨਾ ਹੋਣ।
ਰਹਿ ਗਏ, ਬਚ ਗਏ ਦੀ ਸੈਂਸ ਆ ਗਈ।
ਹਾਂ, ਉਹ ਤਾਂ ਬਚ ਗਏ,
ਮਹਿਲ ਨਿਸਖਣ ਰਹਿ ਗਏ, ਵਾਸਾ ਆਇਆ ਤਲ।
ਆਹੋ ਤਾਂ ਰਹਿਣਾ ਹੀ ਉਹਨਾਂ ਨੇ। ਜਦ ਥੱਲੇ ਵਸ ਗਏ ਜਾ ਕੇ। ਜੇ ਸੱਖਣਾ ਸੱਖਣਾ ਹੁੰਦਾ ਖਾਲੀ, ਜੇ ਸੱਖਣਾ ਜਿਹੜਾ ਖਾਲੀ ਨਾ ਹੋਵੇ, ਭਰਿਆ ਹੋਵੇ।
ਖਾਲੀ
ਜਿਹੜੇ ਮਹਿਲ 'ਚ ਵਸਦੇ ਸੀ ਉਹ ਮਹਿਲ ਤਾਂ ਗਏ ਬਚ, ਜਿਹੜੇ 'ਚ ਕੋਈ ਵਸਦਾ ਨਹੀਂ ਸੀ ਉਹ ਢਹਿ ਢੇਰੀ ਹੋ ਗਏ,
ਰਹਿ ਗਏ ਤਾਂ ਮਤਲਬ ਬਚ ਗਏ ਆ।
ਬਚ ਗਏ।
ਨਿਸਖਣ ਰਹਿ ਗਏ, ਮਹਿਲ ਨਿਸਖਣ ਰਹਿ ਗਏ, ਵਾਸਾ ਆਇਆ ਤਲ,
ਅੱਗੇ ਦੇਖੋ ਨਾ, ਬਸ ਆਇਆ ਤਲ ਹੈ ਨਾ, ਵਸ ਗਿਆ ਥੱਲੇ ਆ ਕੇ।
ਗੋਰਾਂ ਸੇ ਨਿਮਾਣੀਆਂ ਬੈਸਣ ਰੂਹਾਂ ਮੱਲ।
ਜਾਂ ਫਿਰ ਜਿਹੜੀਆਂ ਦੋਈਆਂ ਰੂਹਾਂ ਨੇ ਨਿਮਾਣੀਆਂ ਨੇ, ਇਹ ਮਹਿਲ 'ਚ ਨੇ, ਉਹ ਉੱਥੇ ਗੋਰਾਂ 'ਚ ਨੇ। ਉਹ ਕਬਰਾਂ 'ਚ ਵੱਲ ਲੈਣਗੇ, ਇਹ ਮਹਿਲਾਂ 'ਚ ਰਹਿ ਜਾਣਗੇ।
ਬਸਣੇ ਵਾਲੇ
ਬਸਣੇ ਵਾਲੇ ਜਿਹੜੇ ਛੱਡ ਗਏ ਤ੍ਰਿਕੁਟੀ, ਉਹ ਤਾਂ ਆ ਜਾਣਗੇ ਆਪਣੇ ਮਹਿਲ 'ਚ।
ਹਾਂ
ਉਹ ਤਾਂ ਮਹੱਲਾ ਪਹਿਲਾ ਮਹੱਲਾ ਆ, ਹੁਣ ਮਹਿਲ ਹੈ, ਉਹ ਮਹੱਲੇ ਦੇ ਰੌਲਾ ਪਾਈ ਜਾਂਦੇ ਨੇ, ਪਤਾ ਨਹੀਂ ਮਹਿਲ ਹੈ ਜੀ, ਇਹ ਉਹ ਹੈ ਜੀ, ਫਲਾਨਾ ਜੀ, ਉਹਨਾਂ ਦੋ ਪੰਨੇ ਲਿਖਦੇ ਉਹਨੇ। ਜਾਂ ਫਿਰ ਜਿਹੜੀਆਂ ਕਬਰਾਂ ਨੇ ਰੂਹਾਂ ਉਹਦੇ 'ਚ ਰਹਿੰਦੀਆਂ ਨੇ, ਜਾਂ ਫਿਰ ਆਪਣੇ ਮਹਿਲ 'ਚ ਰਹਿੰਦੀਆਂ ਨੇ। ਵੈਸੇ ਰੂਹਾਂ ਮੱਲ ਹਾਂਜੀ
ਹਾਂ ਗੋਰਾਂ ਗੋਰਾਂ ਸੇ ਨਿਮਾਣੀਆਂ ਬੈਸਣ ਰੂਹਾਂ ਮੱਲ।
ਉਹਨੂੰ ਕਹਿ ਤਾਂ ਨਾ ਵੀ ਦੂਆ ਜਨਮ ਨਹੀਂ ਹੁੰਦਾ, ਗੋਰਾਂ ਦੇ ਵਿੱਚ ਰਹਿਣਾ ਪੂਰਨਾ ਚਿਰ। ਉਹ ਜਿਹੜੀ ਮਰਨ ਵੇਲੇ ਜਿਹੜੀ ਇੱਛਾ ਹੁੰਦੀ ਹੈ ਉੱਥੇ ਹੀ ਰਹਿ ਜਾਂਦਾ। ਉਹਨੂੰ ਪਤਾ ਸੀ ਅਸਲ 'ਚ ਵੀ ਇਹਨਾਂ ਨੂੰ ਜਨਮ ਮਰਨ ਤੋਂ ਰੋਕਣ ਵਾਸਤੇ ਇੱਕ ਤਾਂ ਉਹਨਾਂ ਨੇ ਕਿਹਾ ਜਨਮ ਮਰਨ ਹੁੰਦਾ ਨਹੀਂ, ਜਾਣ ਕੇ ਵਰਕਾ ਪਾੜਿਆ। ਉਹਨਾਂ ਦੇ ਦਿਮਾਗ 'ਚ ਬੜਾ ਤਾਂ ਵੀ ਜਨਮ ਮਰਨ ਹੁੰਦਾ ਹੀ ਨਹੀਂ, ਹਿਸਾਬ ਬਾਅਦ 'ਚ ਹੋਊਗਾ। ਉਹ ਗੋਰ ਦੇ ਵਿੱਚ ਬਿਠਾ ਦਿੰਦੇ ਵਿਚਾਰੇ।
ਹਾਂਜੀ,
ਆਖੀ ਸੇਖਾਂ ਬੰਦਗੀ ਚੱਲਣ ਅੱਜ ਕੇ ਕੱਲ, ਫਰੀਦਾ ਗੋਰਾਂ ਸੇ ਨਿਮਾਣੀਆਂ ਬੈਸਣ ਰੂਹਾਂ ਮੱਲ। ਆਖੀ ਸੇਖਾਂ ਬੰਦਗੀ ਚੱਲਣ ਅੱਜ ਕੇ ਕੱਲ,
ਆਖੀ ਸੇਖਾਂ ਬੰਦਗੀ,
ਚੱਲਣ ਅੱਜ ਕੇ ਕੱਲ,
ਸੇਖਾਂ ਨੇ ਤਾਂ ਬੰਦਗੀ ਅਖਤਿਆਰ ਕੀਤੀ ਹੋਈ ਆ, ਉਹਦਾ ਹੁਕਮ ਚ ਨਹੀਂ। ਬੰਦਗੀ ਹੁੰਦੀ ਹੁਕਮ ਭਾਣੇ ਚ ਨਹੀਂ, ਉਹਦਾ ਸ਼ੇਖ ਤਾਂ ਭਾਣੇ ਦੇ ਵਿੱਚ ਨੇ। ਸੇਖਾਂ ਨੇ ਤਾਂ ਕਿਹਾ ਭਾਣੇ 'ਚ ਰਹਿਣ ਦੀ ਗੱਲ ਕੀਤੀ ਹੈ ਸ਼ੇਖਾਂ ਨੇ, ਬੰਦਗੀ ਭਾਣੇ 'ਚ ਰਹਿਣਾ।
ਚੱਲਣ ਅੱਜ ਕੇ ਕੱਲ, ਭਾਣੇ ਚ ਰਹਿਣਾ।
ਚੱਲਣਾ ਅੱਜ ਕੇ ਕੱਲ ਜਾਂ ਹੁਕਮ ਹੋਊ ਤੁਰ ਪੈਣਾ, ਅੱਜ ਕੱਲ ਜਦ ਵੀ ਹੁਕਮ ਹੋਵੇ ਤਿਆਰੀ ਹੈ। ਸ਼ੇਖਾਂ ਦਾ ਇਹ ਹੈ, ਉਹ ਗਿਆਨੀ, ਆਪਾਂ ਗਿਆਨੀ ਕਹਿੰਦੇ, ਉਹ ਸ਼ੇਖ ਕਹਿੰਦੇ ਨੇ।
ਸਰਵੰਤੇ।
ਉਹਨਾਂ ਦਾ ਸ਼ੇਖ ਲਫ਼ਜ਼ ਹੈ ਗਿਆਨ ਵਾਸਤੇ, ਗਿਆਨਵਾਨਾਂ ਵਾਸਤੇ। ਇਸਲਾਮ ਦੇ ਜਿਹੜੇ ਵਧੀਆ ਸਹੀ ਪ੍ਰਚਾਰਕ ਤੇ ਉਹ ਸ਼ੇਖ ਸੀ। ਜਿਵੇਂ ਆਪਣੇ ਆਇਆ ਬ੍ਰਾਹਮਣ ਆਇਆ, ਬ੍ਰਾਹਮਣ ਹੀ ਲਫ਼ਜ਼ ਆਇਆ, ਬ੍ਰਹਮ ਵਿਚਾਰਨ ਵਾਲੇ ਉਹਨਾਂ ਦੇ ਸ਼ੇਖ ਨੇ।